ਅੱਜ ਪੰਜਾਬ ਵਿੱਚ ਤੁਸੀਂ ਦੇਖਿਆ ਹੋਣਾ, ਕਿਸਾਨੀ ਦੀ ਜੋ ਸਹੂਲਤਾਂ ਮਿਲਦੀਆਂ, ਜੋ ਉੱਥੇ ਪਿੰਡਾਂ ਵਿੱਚ ਕਿਸਾਨੀ ਨੂੰ ਸਹੂਲਤਾਂ ਮਿਲਦੀਆਂ, ਭਾਵੇਂ ਉੱਥੇ ਨਹਿਰੀ ਪਾਣੀ ਹੈ ਜਿਹੜਾ ਮੁਫਤ ਦਿੱਤਾ ਜਾਂਦਾ ਹੈ, ਉੱਥੇ ਟਿਊਬਵੈੱਲਾਂ ਦੇ ਬਿੱਲ ਮਾਫ ਹੈ ਪੰਜਾਬ ਵਿੱਚ, ਉੱਥੇ 24 ਘੰਟੇ ਬਿਜਲੀ ਆਉਂਦੀ ਹੈ, ਉੱਥੇ ਗਰੀਬ ਨੂੰ ਹਰ ਕਿਸਮ ਦੀ ਸਹੂਲਤ ਹੈ। ਆ ਕਿਉਂ ਹੈ ਕਿ ਬਾਦਲ ਸਾਹਿਬ ਨੇ ਉਹ ਦਿੱਤੀਆਂ ਤੇ ਬਾਦਲ ਸਾਹਿਬ ਨੇ ਸ਼ੁਰੂ ਕੀਤੀਆਂ। ਅੱਜ ਜਿਵੇਂ ਤੁਹਾਡੇ ਬਿਜਲੀ ਦੇ ਬਿੱਲ ਤੁਹਾਡੇ ਇੱਥੇ ਲੱਗਦੇ ਐ, ਜੇ ਸਰਕਾਰਾਂ ਚਾਹਣ ਕੋਈ ਮਾਮੂਲੀ ਗੱਲ ਹੈ, ਮਾਫ ਹੋਣੇ ਚਾਹੀਦੇ ਐ। ਤੇ ਮੈਂ ਕਹਿਣਾ ਚਾਹਣਾ, ਤੁਸੀਂ ਮਿਹਰ ਕਰੋ Shiromani Akali Dal ਨੂੰ ਦਾ ਝੰਡਾ ਬੁਲੰਦ ਕਰੋ ਹਰਿਆਣੇ ਵਿੱਚ, ਤੁਹਾਡੇ ਟਿਊਬਵੈੱਲਾਂ ਦੇ ਬਿੱਲ ਵੀ ਮਾਫ ਹੋ ਜਾਣਗੇ। ਇੱਥੇ ਕੋਈ ਕਿਸਾਨ ਨੂੰ ਹਰਿਆਣੇ ਵਿੱਚ ਬਿੱਲ ਦੇਣ ਦੀ ਲੋੜ ਨਹੀਂ ਪੈਣੀ।